ਸੋ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਦਰਮਿਆਨ, ਕਿਉਂਕਿ ਪਹਿਲਾਂ ਅਸੀਂ ਜਦੋਂ ਵੀਡੀਓ ਲਾਈਵ ਕਰ ਰਹੇ ਸੀ ਤਾਂ ਸਿਗਨਲ ਦੀ ਪ੍ਰੋਬਲਮ ਆ ਰਹੀ ਸੀ। ਇੱਕ ਵਾਰੀ ਫਿਰ ਤੁਸੀਂ ਦੇਖ ਸਕਦੇ ਹੋ ਕਿ ਛੱਬੀ ਜਨਵਰੀ ਨੂੰ ਮੰਡੀ ਅਹਿਮਦਗੜ੍ਹ ਵਿਖੇ ਜੋ ਹਰ ਸਾਲ ਸੇਲ ਲੱਗਦੀ ਹੈ, ਇਹ ਸੇਲ ਕਿਸ ਤਰ੍ਹਾਂ ਸ਼ੁਰੂ ਹੋਈ, ਕਿਉਂ ਸ਼ੁਰੂ ਹੋਈ, ਕਿਸ ਨੇ ਸ਼ੁਰੂ ਕੀਤੀ, ਇਸ ਬਾਰੇ ਤਾਂ ਕੋਈ ਪਤਾ ਨਹੀਂ, ਪਰ ਸੇਲ ਹੈ ਜਿਹੜੀ ਬਹੁਤ ਜ਼ਬਰਦਸਤ ਹੁੰਦੀ ਹੈ। ਲੋਕ ਬਹੁਤ ਦੂਰੋਂ ਦੂਰੋਂ ਆ ਕੇ, ਦਿੱਲੀ ਤੱਕ ਦੇ ਜਿਹੜੇ ਵਪਾਰੀ ਆ ਕੇ ਨੇ ਇੱਥੇ ਲੋਕ ਸੇਲ ਲਗਾਉਂਦੇ ਨੇ ਤੇ ਲੋਕ ਵੀ ਬਹੁਤ ਦੂਰੋਂ ਦੂਰੋਂ ਆ ਕੇ ਇਸ ਸੇਲ ਦੇ ਵਿੱਚ ਖਰੀਦਦਾਰੀ ਕਰਦੇ ਨੇ। ਸੋ ਜਿਵੇਂ ਜਿਵੇਂ ਸਮਾਂ ਵੱਧ ਰਿਹਾ ਹੈ, ਬਾਰਾਂ ਵਜੇ ਤੋਂ ਦੋ ਵਜੇ ਤੱਕ ਦਾ ਜੋ ਨਜ਼ਾਰਾ ਹੈ ਉਹ ਵੱਖਰਾ ਹੀ ਹੁੰਦਾ ਹੈ। ਬਾਰਾਂ ਤੋਂ ਦੋ ਵਜੇ ਤੱਕ ਬਹੁਤ ਜ਼ਿਆਦਾ ਜਿਹੜਾ ਹੈਗਾ ਬਾਜ਼ਾਰ ਭਰ ਜਾਂਦਾ ਹੈ। ਉਸ ਤੋਂ ਬਾਅਦ ਫਿਰ ਤਿੰਨ ਕੁ ਵਜੇ ਤੋਂ ਬਾਅਦ ਇਹ ਆਹਿਸਤਾ ਆਹਿਸਤਾ ਘਟਣਾ ਸ਼ੁਰੂ ਹੁੰਦਾ ਹੈ।
ਇਹ ਅਹਿਮਦਗੜ੍ਹ ਮੰਡੀ ਹੈ।
ਹਾਂਜੀ, ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਸੇਲ, ਰਸ਼ ਕਿੰਨਾ ਦੇਖੋ, ਕਿੰਨਾ ਰਸ਼।
ਨਹੀਂ, ਪਿਛਲੇ ਸਾਲ ਨਾਲੋਂ ਘੱਟ ਲੱਗਦਾ।
ਪਿਛਲੇ ਸਾਲ ਨਾਲੋਂ ਘੱਟ, ਬਹੁਤ ਰਸ਼ ਬਹੁਤ ਘੱਟ ਆ ਜੀ।
ਹਾਂ,
ਪਰ ਰਸ਼ ਘੱਟ ਦਾ ਫਾਇਦਾ ਹੀ ਆ।
ਹਾਂ,
ਕਹਿਣ ਦਾ ਨੂੰ ਚੋਰੀ ਹੋਣ ਦਾ ਬਹੁਤ ਡਰ ਰਹਿੰਦਾ, ਲੋਕਾਂ ਦੀ ਚੈਨੀਆਂ ਚੋਰੀ ਹੋ, ਪਰਸ ਚੋਰੀ ਹੋ ਗਏ, ਪਰ ਹੁਣ ਕੰਟਰੋਲ ਆ, ਰਸ਼ ਕੰਟਰੋਲ ਦਾ ਫਾਇਦਾ ਲੋਕਾਂ ਦਾ, ਬਹੁਤ ਫਾਇਦਾ ਲੋਕਾਂ ਦਾ ਜੀ।
ਹਾਂ, ਕੰਟਰੋਲ। ਲਓ ਜੀ, ਆ ਜਿਹੜੀ ਆਈਟਮ ਤੁਹਾਨੂੰ ਪਹਿਲਾਂ ਇਹ ਲਗਭਗ ਪੰਜ ਪੰਜ ਛੇ ਛੇ ਸੌ ਦੀ ਮਿਲਦੀ ਸੀ, ਹੁਣ ਪੰਜਾਹ ਰੁਪਏ ਦੀ ਇੱਥੇ ਮਿਲਦੀ ਆ। ਕਾਫੀ ਫਾਇਦਾ ਵੀ ਲੋਕਾਂ ਨੂੰ ਹੋ ਜਾਂਦਾ। ਭਾਵੇਂ ਲੋਕ ਕਹਿੰਦੇ ਨੇ ਕਿ ਸੇਲ ਦੇ ਵਿੱਚ ਪੁਰਾਣਾ ਮਾਲ ਕੱਢਦੇ ਨੇ, ਪਰ ਪੁਰਾਣੇ ਦੇ ਨਾਲ ਨਵਾਂ ਵੀ ਲੋਕਾਂ ਨੂੰ ਸਸਤਾ ਮਿਲ ਜਾਂਦਾ।
ਆ ਬਾਊ ਖੜਾ ਸਾਡਾ।
ਹਾਂਜੀ, ਠੀਕ ਹੋ ਮਹਾਰਾਜ? ਲਾਈਆ ਟੀਵੀ ਫੋਨ ਤੇ ਦੇਖ ਲੈ, ਚੱਲਦਾ ਪਿਆ।
ਵਧੀਆ ਚੀਜ਼ ਹੈ, ਜੇ ਮਰਜ਼ੀ ਨਹੀਂ ਦੇ ਲੈਣਾ ਦੇਖੋ।
ਠੀਕ ਆ। ਹਾਂ ਵੀ ਸਿੰਮਿਆ, ਕਿਵੇਂ ਆ? ਲਾਈਆ ਸੇਲ? ਹਾਂ।
ਸੋ ਮੰਡੀ ਅਹਿਮਦਗੜ੍ਹ ਦਾ ਇਹ ਮੇਨ ਬਾਜ਼ਾਰ, ਜਿੱਥੇ ਕਿ ਤਿਲ ਸਿੱਟਣ ਨੂੰ ਵੀ ਇਸ ਵਕਤ ਜਗ੍ਹਾ ਨਹੀਂ ਮਿਲ ਰਹੀ।
ਤਿੰਨ ਸੌ ਤਿੰਨ ਸੌ ਤਿੰਨ ਸੌ ਤਿੰਨ ਸੌ।
ਲਓ ਜੀ। ਹਾਂਜੀ, ਕਿੱਦਾਂ, ਠੀਕ ਹੋ? ਇਹ ਕਿੰਨੇ ਵਾਲਾ ਮਾਲ ਸੀ ਪਹਿਲਾਂ ਸੇਲ ਤੋਂ ਬਿਨਾਂ? ਬਿਨਾਂ ਸੇਲ ਤੋਂ? ਅੱਛਾ, ਹੁਣ ਤਿੰਨ ਸੌ ਦਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਲਓ ਜੀ, ਡਰਾਈ ਫਰੂਟ ਵੀ ਜਿਹੜਾ ਮਿਲਦਾ ਸੇਲ ਦੇ ਵਿੱਚ, ਸੇਲ ਲੱਗੀ ਆ ਡਰਾਈ ਫਰੂਟ ਦੀ। ਹਾਂਜੀ, ਕਿੱਥੋਂ ਆਏ ਹੋ? ਲੁਧਿਆਣੇ ਤੋਂ। ਹਰ ਸਾਲ ਆਉਂਦੇ ਹੋ? ਹਾਂਜੀ, ਕੀ ਹਾਲ ਆ?
ਨਮਸਕਾਰ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਠੀਕ ਠਾਕ, ਵਧੀਆ। ਲਾਈ ਆ ਸੇਲ?
ਬਹੁਤ ਵਧੀਆ ਚੱਲ ਰਿਹਾ। ਇਹ ਸੇਲ ਮੇਲਾ ਹਰ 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 ਵਾਰ ਲੱਗਦਾ, ਹਰ ਸਾਲ ਲੱਗਦਾ, ਜਿਹਦੇ ਵਿੱਚ ਕਿ ਲੋਕਾਂ ਨੂੰ ਬਹੁਤ ਵਧੀਆ, ਦੁਕਾਨਦਾਰਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਵਾ। ਮਤਲਬ ਬਹੁਤ ਵਧੀਆ ਸੇਲ ਚੱਲ ਰਹੀ ਹੈ।
ਠੀਕ ਹੈ।
ਮੰਡੀ ਅਹਿਮਦਗੜ੍ਹ ਬਹੁਤ ਮਸ਼ਹੂਰ ਹੋ ਚੁੱਕੀ ਹੈ ਇਸ ਮਾਮਲੇ 'ਚ। ਲੋਕ ਦੂਰੋਂ ਦੂਰੋਂ ਆਉਂਦੇ ਨੇ ਸੇਲ ਲਾਉਣ ਵਾਸਤੇ ਵੀ, ਸੇਲ ਤੇ ਮੇਲਾ ਲਾਉਣ ਵਾਸਤੇ।
ਵਾਹ ਜੀ ਵਾਹ। ਖਰੀਦਣ ਵਾਸਤੇ ਵੀ।
ਗਾਈ ਕਿੱਥੋਂ ਇੰਮੇ ਅੱਜ?
ਇਹ ਕੀ ਵੇਚ ਰਹੇ ਹੋ ਮਹਾਰਾਜ?
ਇਹ ਗਲਾਸ ਗਾਰਡ ਹੈ ਜੀ ਫੋਨਾਂ ਦੇ।
ਅੱਛਾ, ਫੋਨ ਦਾ ਰਿੰਗ ਕਿੰਨੇ ਦਾ?
ਦੋ ਸੌ ਵਾਲਾ ਢਾਈ ਸੌ।
ਦੋ ਸੌ, ਢਾਈ ਸੌ। ਅੱਛਾ।
ਸ਼ੋਰੂਮ ਦਾ ਮਾਲ, ਕਾਲਾ ਲਿਫਾਫਾ ਨਾਲ। ਕਰਨਾ ਧੱਕਾ ਮੁੱਕੀ ਨਹੀਂ ਕਰਨੇ ਦਾ। ਇੱਧਰ ਨੂੰ ਵੀ ਕਰ ਦਿਆ।
ਹਾਂਜੀ, ਠੀਕ ਹੋ?
ਇੱਕ ਲੈ ਜਾ, ਦੋ ਚੋਰੀ ਕਰ ਜੋ। ਦੋ ਸੌ, ਦੋ ਸੌ। ਇਹ ਲਿਫਾਫੇ ਭਰ ਲਓ। ਦੋ ਸੌ, ਦੋ ਸੌ, ਦੋ ਸੌ। ਇਹ ਧਿਆਨ ਕੀ ਕਰੇ ਬੁਲਬੁਲ ਕੇ ਬੱਚੇ।
ਆਏਗਾ ਦੇਖੀ।
ਲਾ ਲਾ ਤੂੰ ਮੰਨਿਆ ਕਰ। ਸੋ ਇਸ ਵਕਤ ਮੰਡੀ ਅਹਿਮਦਗੜ੍ਹ ਦੇ ਵਿੱਚ ਆਪਾਂ ਮੇਨ ਬਾਜ਼ਾਰ ਦੇ ਵਿੱਚ ਫਿਰ ਰਹੇ ਹਾਂ। ਮੇਨ ਬਾਜ਼ਾਰ ਛੱਬੀ ਜਨਵਰੀ ਨੂੰ ਹਰ ਸਾਲ ਸੇਲ ਲੱਗਦੀ ਹੈ। ਇਹ ਸੇਲ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੇਲ ਕਿਸ ਤਰ੍ਹਾਂ ਸ਼ੁਰੂ ਹੋਈ, ਕਿਸ ਨੇ ਸ਼ੁਰੂ ਕੀਤੀ ਨਹੀਂ ਪਤਾ, ਪਰ ਸੇਲ ਦਾ ਨਜ਼ਾਰਾ ਬਹੁਤ ਜ਼ਬਰਦਸਤ ਹੁੰਦਾ ਹੈ। ਸੋ ਦੇਖੋ ਆ ਮਤਲਬ ਲਿਖਿਆ ਤਾਂ ਬ੍ਰਾਂਡਡ ਹੋਇਆ, ਕਿੱਥੋਂ ਲੈ ਕੇ ਆਉਂਦੇ ਨੇ ਕਿੱਥੋਂ ਨਹੀਂ। ਸੌ ਰੁਪਏ ਦਾ ਇਹ ਆ ਦੋ ਪੀਸ ਜਿਹੜੇ ਨੇ, ਇਹਨਾਂ ਵੱਲੋਂ ਸੌ ਰੁਪਏ ਦਿੱਤੇ ਜਾਂਦੇ ਨੇ।
ਆ ਮੈਂ ਲਿਆਉਣਾ ਦੇ ਆ ਜਾ।
ਸੋ ਮੇਨ ਬਾਜ਼ਾਰ ਦੇ ਵਿੱਚ ਆਪਾਂ ਐਂਡ ਤੱਕ ਜਾਵਾਂਗੇ, ਫਿਰ ਵਾਪਸੀ ਤੇ ਆਪਾਂ ਤੁਹਾਨੂੰ ਚੌੜੇ ਬਾਜ਼ਾਰ ਦਾ ਹਾਲ ਦਿਖਾਵਾਂਗੇ।
ਕਹਿੰਦਾ ਜੀ ਵੀਹ ਦੇ ਦੋ। ਉਧਰ ਲਵੋ ਰਮੇਸ਼ ਦੀ ਲਵੋ,
ਮੈਂ ਸਾਰਿਆਂ ਦੀ ਲੈ ਲਈ ਬਹੁਤ ਆ, ਹੁਣ ਮੇਰੇ ਤੋਂ ਲੈ ਨਹੀਂ ਹੁੰਦੀ।
ਉਹਦੀ ਦੁਬਾਰਾ ਲੈ ਲਓ, ਭਾਰੀ ਬੰਦਾ ਹੈ।
ਮੇਰੇ ਤੋਂ ਲੈ ਨਹੀਂ ਭਾਰੇ।
ਨਹੀਂ, ਉਹਦੀ ਭਾਰੀ ਬੰਦਾ, ਉਹਦੀ ਦੁਬਾਰਾ ਲੈ ਲਓ।
ਦੱਸਿਓ ਮਾੜੇ ਜਿਹੇ, ਇਹਨੂੰ ਦੱਸ ਦਿਓ ਕਿ ਟੀਵੀ ਤੇ ਆਉਣਾ ਵਾ।
ਮੈਂ ਚੱਲ ਰਿਹਾ ਲਾਈਵ, ਲਾਈਵ ਚੱਲ ਰਿਹਾ।
ਨਾ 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 ਮਰ।
Ahmedgarh News ਕੱਢੋ, ਅ- ਅਹਿਮਦਗੜ੍ਹ ਕਮਲ ਅਹਿਮਦਗੜ੍ਹ ਫੇਸਬੁੱਕ ਤੇ ਦੇਖੋ, ਹੁਣੀ ਚੱਲ ਰਿਹਾ।
ਇੱਧਰ ਫੋਕਸ ਮਾਰਦੇ ਵੀ ਆਹੀ ਮੁੰਡਾ ਵਾ।
ਅੱਠ ਵੱਜ ਕੇ ਅੱਠ ਮਿੰਟ ਕੁਛ ਮਿੰਟ ਤੇ ਤੇਰੀ ਫੋਟੋ, ਅੱਠ ਮਿੰਟ ਸੋਲਾਂ ਸਕਿੰਟ ਤੇ। ਲਓ ਜੀ, ਦੋ ਦੋ ਸੌ ਰੁਪਈਏ ਦਾ ਪਰਸ ਵੇਚ ਰਹੇ ਨੇ ਬਾਈ ਹੁਣੀ, ਬਾਕੀ ਪਤਾ ਨਹੀਂ ਕਿੰਨੇ ਦਾ ਇਹ।
ਜ਼ਿਆਦਾ ਵਾਲਾ ਪੰਜਾਬੀ।
ਕੀ ਹਾਲ ਹੈ ਜੀ, ਠੀਕ ਹੋ?
ਵੀਹ ਰੁਪਏ, ਸੋਨਾ ਚਾਂਦੀ ਆ ਗਿਆ ਵੀਹ ਰੁਪਏ, ਤੀਹ ਰੁਪਏ, ਅੱਧੇ ਅੱਧੇ ਤੋਲੇ ਦੀਆਂ ਵਾਲੀਆਂ ਆ ਗਈਆਂ ਵੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
ਲਓ ਜੀ, ਅੱਧੇ ਅੱਧੇ ਤੋਲੇ ਦੀਆਂ ਵਾਲੀਆਂ ਕਹਿੰਦੇ ਬਾਈ ਹੁਣੀ ਕਹਿੰਦੇ ਵੀਹ ਵੀਹ ਰੁਪਏ ਦੀਆਂ ਮਿਲਦੀਆਂ ਨੇ।
ਮਨਿਆਰੀ ਦੀ ਸੇਲ ਆ ਗਈ ਵੀਹ ਰੁਪਏ, ਤੀਹ ਰੁਪਏ, ਚੰਡੀਗੜ੍ਹ ਦਾ ਮਾਲ ਲਿਫਾਫਾ ਨਾਲੇ ਸੇਲ ਕਰੇ ਵੀਹ ਰੁਪਏ, ਤੀਹ ਰੁਪਏ, ਵੀਹ ਰੁਪਏ, ਤੀਹ ਰੁਪਏ। ਸੋਨਾ ਚਾਂਦੀ ਆ ਗਿਆ ਵੀਹ ਰੁਪਏ, ਤੀਹ ਰੁਪਏ, ਅੱਧੇ ਅੱਧੇ ਤੋਲੇ ਦੀਆਂ ਵਾਲੀਆਂ ਆ ਗਈਆਂ ਵੀਹ ਰੁਪਏ, ਤੀਹ ਰੁਪਏ, ਤੀਹ ਰੁਪਏ। ਸੇਲ ਆ ਗਈ ਵੀਹ ਰੁਪਏ, ਤੀਹ ਰੁਪਏ, ਵੀਹ ਰੁਪਏ, ਤੀਹ ਰੁਪਏ। ਮਨਿਆਰੀ ਦੀ ਸੇਲ ਆ ਗਈ ਵੀਹ ਰੁਪਏ, ਤੀਹ ਰੁਪਏ, ਚੰਡੀਗੜ੍ਹ ਦਾ ਮਾਲ ਲਿਫਾਫਾ ਨਾਲੇ ਸੇਲ ਕਰੇ ਵੀਹ ਰੁਪਏ, ਤੀਹ ਰੁਪਏ, ਤੀਹ ਰੁਪਏ। ਸੋਨਾ ਚਾਂਦੀ ਆ ਗਿਆ ਵੀਹ ਰੁਪਏ, ਤੀਹ ਰੁਪਏ, ਅੱਧੇ ਅੱਧੇ ਤੋਲੇ ਦੀਆਂ ਵਾਲੀਆਂ ਆ ਗਈਆਂ ਵੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
ਸੋ ਮੇਨ ਬਾਜ਼ਾਰ ਜਿਹੜਾ, ਸੋ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ, ਜੋ ਦਰਸ਼ਕ ਨਵੇਂ ਜੁੜੇ ਨੇ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਛੱਬੀ ਜਨਵਰੀ ਨੂੰ ਹਰ ਸਾਲ ਮੰਡੀ ਅਹਿਮਦਗੜ੍ਹ ਦੇ ਵਿੱਚ ਸਾਰੇ ਬਾਜ਼ਾਰਾਂ ਦੇ ਵਿੱਚ ਬਹੁਤ ਭਾਰੀ ਸੇਲ ਲੱਗਦੀ ਆ। ਭਾਵੇਂ ਇਹ ਸ਼ੁਰੂ ਸ਼ੁਰੂ ਦੇ ਵਿੱਚ ਜਿੰਨਾ ਕੁ ਮੈਨੂੰ ਯਾਦ ਹੈ ਮੈਂ ਦੇਖਦਾ ਸੀ ਤਾਂ ਥੋੜ੍ਹੀ ਥੋੜ੍ਹੀ ਸੇਲ ਲੱਗਦੀ ਹੁੰਦੀ ਸੀ, ਆਹਿਸਤਾ ਆਹਿਸਤਾ ਇਹ ਸੇਲ ਦਾ ਜਿਹੜਾ ਹੈਗਾ ਕਹਿ ਸਕਦੇ ਹਾਂ ਕਿ ਬਿਮਾਰੀ ਕਹਿ ਸਕਦੇ ਹਾਂ ਜਾਂ ਲੋਕਾਂ ਦੇ ਫਾਇਦੇ ਲਈ ਇਹ ਸੇਲ ਹਰ ਸਾਲ ਸਾਰੇ ਬਾਜ਼ਾਰਾਂ ਦੇ ਵਿੱਚ ਲੱਗਣੀ ਸ਼ੁਰੂ ਹੋ ਚੁੱਕੀ ਹੈ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ, ਵਪਾਰੀ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਆਪਣਾ ਸਮਾਨ ਲਿਆ ਕੇ ਵੇਚਦੇ ਨੇ ਤੇ ਜਿਹੜੇ ਦੁਕਾਨਦਾਰ ਜਿਹੜੇ ਸੇਲ ਨਹੀਂ ਲਗਾਉਂਦੇ, ਜਿਨ੍ਹਾਂ ਦੀਆਂ ਦੁਕਾਨਾਂ ਤੇ ਸੇਲ ਨਹੀਂ ਲੱਗਦੀ, ਉਹ ਜਿਹੜੇ ਬਾਹਰੋਂ ਵਪਾਰੀ ਆਉਂਦੇ ਨੇ ਉਹਨਾਂ ਨੂੰ ਕਿਰਾਏ ਤੇ ਜਗ੍ਹਾ ਦਿੰਦੇ ਨੇ ਅੱਗੇ ਤੇ ਉਹ ਫਿਰ ਇੱਥੇ ਆ ਕੇ ਸੇਲ ਲਗਾਉਂਦੇ ਨੇ ਤੇ ਲੋਕ ਵੀ ਦੂਰੋਂ ਦੂਰੋਂ ਆ ਕੇ ਇੱਥੇ ਖਰੀਦਦਾਰੀ ਕਰਦੇ ਨੇ। ਭਾਵੇਂ ਅੱਜ ਜਿਹੜੀ ਸੇਲ ਆ ਜਿਹੜਾ ਉਹ ਕੁਝ ਠੰਡੀ ਨਜ਼ਰ ਆ ਰਹੀ ਹੈ ਪਿਛਲੇ ਸਾਲ ਦੇ ਨਾਲੋਂ। ਪਿਛਲੇ ਸਾਲ ਵੀ ਵੀਡੀਓ ਅਸੀਂ ਪਾਈ ਸੀ, ਉਸ ਵਕਤ ਇੱਥੇ ਬਹੁਤ ਜ਼ਿਆਦਾ ਰਸ਼ ਸੀ, ਪਰ ਇਸ ਵਾਰ ਜਿਹੜਾ ਰਸ਼ ਆ ਉਹ ਕਾਫੀ ਘੱਟ ਦੇਖਣ ਨੂੰ ਮਿਲ ਰਿਹਾ ਹੈ, ਪਰ ਵਿੱਚ ਵਿੱਚ ਕਾਫੀ ਰਸ਼ ਹੁੰਦਾ ਵੀ ਹੈ। ਪਰ ਫਿਰ ਵੀ ਮੈਂ ਸਮਝਦਾ ਕਿ ਜੋ ਮੈਂ ਦੇਖਦਾ ਹੈਗਾ ਤਾਂ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਸੇਲ ਜਿਹੜੀ ਹੈਗੀ ਆ ਉਹ ਪਝੱਤਰ ਪੈਸੇ ਕਹਿ ਸਕਦੇ ਹਾਂ। ਤਾਂ ਇੱਕ ਵਟਾ ਜਿਹੜਾ ਹੈਗਾ ਚੌਥਾ ਹਿੱਸਾ ਜਿਹੜੇ ਲੋਕ ਇੱਥੇ ਘੱਟ ਨੇ, ਭਾਵੇਂ ਵੇਚਣ ਵਾਲੇ ਤਾਂ ਕਾਫੀ ਨੇ, ਸਮਾਨ ਵੇਚਣ ਵਾਲੇ ਜਿਹੜੇ ਵਪਾਰੀ ਨੇ ਉਹ ਕਾਫੀ ਨੇ, ਆਪਣਾ ਸਮਾਨ ਲੈ ਕੇ ਆਏ ਨੇ, ਪਰ ਖਰੀਦਦਾਰੀ ਕਰਨ ਵਾਲੇ ਲੋਕ ਨੇ ਉਹ ਜਿਹੜੇ ਨਹੀਂ ਆਏ। ਲੋਕਾਂ ਦਾ ਇਹ ਵੀ ਕਹਿਣਾ ਹੈ ਆਫ ਕੈਮਰੇ ਦੇ ਵਿੱਚ ਕਿ ਇਸ ਵਾਰ ਜਿਹੜਾ ਸਮਾਨ ਹੈ ਉਹ ਪਿਛਲੇ ਸਾਲ ਦੇ ਨਾਲੋਂ ਮਹਿੰਗਾ ਹੈ ਤੇ ਇੰਨੇ ਕੁ ਦੇ ਵਿੱਚ ਤਾਂ ਸਮਾਨ ਸਾਨੂੰ ਜਿਹੜਾ ਆਪਣੇ ਸ਼ਹਿਰਾਂ ਦੇ ਵਿੱਚ ਵੀ ਮਿਲ ਜਾਂਦਾ ਹੈ। ਸੋ ਇਹ ਵੀ ਇੱਕ ਕਾਰਨ ਜਿਹੜਾ ਹੈਗਾ ਮਹਿੰਗਾਈ ਦਾ।
ਲਓ ਜੀ, ਠੀਕ ਹੋ?
ਓ ਡੇਢ ਸੌ, ਓ ਡੇਢ ਸੌ, ਡੇਢ ਸੌ, ਬੱਚੇ ਬੱਚੇ ਡੇਢ ਸੌ, ਓਏ ਆਇਓ, ਓ ਸੇਲ ਲੱਗ ਗਈ, ਸੇਲ ਲੱਗ ਗਈ, ਛੱਡੋ ਦੋ ਪੰਜ ਦੋ ਪੰਜ ਦੋ।
ਹਾਂਜੀ ਹਾਂਜੀ ਗੋਗਨਾ ਜੀ।
ਡੇਢ ਸੌ ਰੁਪਏ, ਡੇਢ ਸੌ, ਡੇਢ ਸੌ, ਡੇਢ ਸੌ ਲੈ ਜਾਓ, ਡੇਢ ਸੌ ਰੁਪਏ, ਸੌ ਰੁਪਏ
ਹੋਰ ਠੀਕ ਹੋ ਡਾਕਟਰ ਸਾਹਿਬ?
ਡੇਢ ਸੌ, ਡੇਢ ਸੌ, ਡੇਢ ਸੌ, ਡੇਢ ਸੌ।
ਲਓ ਜੀ, ਮੰਡੀ ਅਹਿਮਦਗੜ੍ਹ ਦੇ ਮੇਨ ਬਾਜ਼ਾਰ, ਜਿੱਥੇ ਕਿ ਬਹੁਤ ਭਾਰੀ ਸੇਲ ਲੱਗੀ ਹੈ। ਛੱਬੀ ਜਨਵਰੀ ਨੂੰ ਹਰ ਸਾਲ ਇਸੇ ਤਰ੍ਹਾਂ ਹੀ ਸੇਲ ਲੱਗਦੀ ਹੈ। ਤੋਂ ਮੇਨ ਬਾਜ਼ਾਰ ਦੇ ਵਿੱਚ ਆਪਾਂ ਬੜੇ ਸੀ, ਲਗਭਗ ਇਸ ਨੂੰ ਪੰਦਰਾਂ ਸੋਲਾਂ ਮਿੰਟ ਜਿਹੜੇ ਹੋ ਚੁੱਕੇ ਨੇ। ਪੰਦਰਾਂ ਸੋਲਾਂ ਮਿੰਟ ਦੇ ਵਿੱਚ ਤੇ ਪਹਿਲਾਂ ਦਸ ਪੱਚੀ ਕੁ ਮਿੰਟ, ਅੱਧੇ ਕੁ ਘੰਟੇ ਦੇ ਵਿੱਚ ਮੇਨ ਬਾਜ਼ਾਰ ਸਾਡੇ ਕੋਲੋਂ ਕਵਰ ਹੋਇਆ। ਤੇ ਹੁਣ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਕਿਸੇ ਹੋਰ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਹਾਂ। ਤਾਂ ਦੇਖੋ, ਭਰਾ ਆਪਣਾ ਬੱਲਬ, ਐਲ ਈ ਡੀ ਲੈਂਪ ਜਿਹੜੇ ਵੇਚ ਰਿਹਾ ਹੈਗਾ।
ਲਾਈਵ ਵੀਰੇ, L D bulb charging bulb, L D bulb charging bulb.
L E D bulb charging ਵਾਲੇ। ਉਹ ਇਹ ਹੈਗਾ ਟੈਂਪੂ ਅੱਡਾ। ਟੈਂਪੂ ਅੱਡੇ ਦੇ ਵਿੱਚ ਵੀ ਲੋਕ ਆਪਣੇ ਵਹੀਕਲ ਖੜਾਉਂਦੇ ਨੇ ਤੇ ਇੱਥੇ ਵੀ ਕਾਫੀ ਜਿਹੜੀ ਰੌਣਕ ਹੈ ਉਹ ਦੇਖਣ ਨੂੰ ਮਿਲ ਰਹੀ ਹੈ।
ਲੋ ਬਾਈ ਹੋਣੀ ਫਰੂਟ ਜਿਹੜੇ ਲਾਏ ਹੋਏ ਨੇ। ਛੱਬੀ ਜਨਵਰੀ ਨੂੰ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਹਰ ਪਾਸੇ ਇੱਕ ਲੋਕਾਂ ਦਾ ਵਿਸ਼ਾਲ ਇਕੱਠ, ਖਰੀਦਦਾਰੀ ਕਰਨ ਵਾਲੇ ਲੋਕਾਂ ਦਾ ਵਿਸ਼ਾਲ ਇਕੱਠ ਜਿਹੜਾ ਨਜ਼ਰ ਆਉਂਦਾ। ਲੋ ਇੱਥੇ ਬੈਗਾਂ ਦੀ ਸੇਲ ਲੱਗੀ ਆ। ਇਹ ਮੇਨ ਬਾਜ਼ਾਰ ਦਾ ਜਿਹੜਾ ਜਿਹੜਾ ਆਖਿਰ ਵਾਲਾ ਸਿਰਾ ਕਹਿ ਸਕਦੇ ਹਾਂ ਆਪਾਂ, ਸ਼ੁਰੂ ਤੋਂ ਲੈ ਕੇ ਆਹ ਮੰਡੀ ਅਹਿਮਦਗੜ੍ਹ ਦਾ ਜਿਹੜਾ ਮੇਨ ਰੇਲਵੇ ਰੋਡ ਆ, ਇਹ ਅੰਦਰਲੀ ਮੰਡੀ ਤੇ ਬਾਹਰਲੀ ਮੰਡੀ ਦੋਨਾਂ ਮੰਡੀਆਂ ਨੂੰ ਆਪਸ ਦੇ ਵਿੱਚ ਜੋੜਦਾ ਹੈਗਾ। ਇਹ ਇਸ ਰੋਡ ਦੇ ਉੱਤੇ ਵੀ ਕਾਫੀ ਸੇਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪਰ ਜਿਹੜੀਆਂ ਮੇਨ ਜਿਹੜੀ ਸੇਲ ਆ ਉਹ ਮੇਨ ਬਾਜ਼ਾਰ ਰਾਏਕੋਟ ਅੱਡਾ ਚੌੜਾ ਬਾਜ਼ਾਰ ਦੇ ਵਿੱਚ ਹੀ ਦੇਖਣ ਨੂੰ ਜ਼ਿਆਦਾ ਨਜ਼ਰ ਆਉਂਦੀ ਆ। ਭਾਵੇਂ ਸਾਰੇ ਸ਼ਹਿਰ ਦੇ ਵਿੱਚ ਹੀ ਦੁਕਾਨਦਾਰਾਂ ਵੱਲੋਂ ਜਿਹੜੀਆਂ ਸੇਲਾਂ ਲਾਈਆਂ ਜਾਂਦੀਆਂ ਨੇ। ਸੋ ਇੱਥੇ ਕੰਬਲਾਂ ਦੀ ਸੇਲ ਲੱਗੀ ਹੋਈ ਆ। ਹਾਂਜੀ, ਲਾਈ ਆ ਸੇਲ। ਕਿੱਦਾਂ ਸੇਲ ਦਾ ਰਿਸਪੌਂਸ ਕੀ ਅੱਜ ਪਿਛਲੇ ਸਾਲ ਨਾਲੋਂ?
ਪਿਛਲੇ ਸਾਲ ਨਾਲੋਂ ਵੱਧ ਹੈ ਜੀ।
ਪਿਛਲੇ ਨਾਲੋਂ ਵੱਧ ਆ?
ਹਾਂਜੀ ਹਾਂ।
ਮੈਂ ਰਸ਼ ਤਾਂ ਘੱਟ ਦੇਖਣ ਨੂੰ ਮਿਲ ਰਿਹਾ।
ਨਹੀਂ, ਵੈਸੇ ਤੁਹਾਨੂੰ ਲੱਗ ਰਿਹਾ ਜੀ।
ਅੱਛਾ, ਸੋ ਲਓ ਜੀ, ਇਹ ਬੜੀ ਵਧੀਆ ਗੱਲ ਕਹੀ ਆ ਵੀਰ ਨੇ, ਕਹਿੰਦਾ ਵੀ ਪਿਛਲੇ ਸਾਲ ਨਾਲੋਂ ਜਿਹੜਾ ਰਸ਼ ਸਾਨੂੰ ਵੱਧ ਨਜ਼ਰ ਆ ਰਿਹਾ, ਪਰ ਜੋ ਆਪਾਂ ਪਿਛਲੇ ਸਾਲ ਵੀਡੀਓ ਬਣਾਈ ਸੀ ਤੇ ਇਸ ਸਾਲ, ਪਿਛਲੇ ਸਾਲ ਇੱਕ ਘੰਟੇ ਦੇ ਵਿੱਚ ਮੇਨ ਬਾਜ਼ਾਰ ਹੋਇਆ ਸੀ, ਇਸ ਵਾਰ ਅੱਧੇ ਘੰਟੇ 'ਚ ਹੋ ਗਿਆ। ਪਿਛਲੇ ਵਾਰ ਤਾਂ ਰਸ਼ ਬਹੁਤ ਜ਼ਿਆਦਾ ਸੀਗਾ। ਚਲੋ ਹਾਂਜੀ। ਸੋ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮੇਨ ਬਾਜ਼ਾਰ ਅਸੀਂ ਤੁਹਾਨੂੰ ਦਿਖਾਇਆ ਤੇ ਹੁਣ ਆਪਾਂ ਚੱਲਦੇ ਹੈਗੇ ਹਾਂ ਰਾਏਕੋਟ ਅੱਡਾ ਦੇ ਵਿੱਚ।